BikramSinghMajithia ਦੀਆਂ ਮੁਸ਼ਕਲਾਂ ਹੁਣ ਵੱਧ ਸਕਦੀਆਂ ਨੇ। Chargesheet file ਕਰ ਦਿੱਤੀ ਗਈ ਹੈ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਔਰ ਕਿਹਾ ਜਾ ਰਿਹਾ ਹੈ ਕਿ ਲੰਮੀ ਚੌੜੀ Chargesheet ਹੈ। ਹੁਣ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਭਵਿੱਖ ਕੀ ਕਹਿੰਦਾ ਹੈ ਬਿਕਰਮ ਸਿੰਘ ਮਜੀਠੀਆ ਦਾ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਹੁਣ ਜਿਹੜੀ ਕਿਸਮਤ ਆ ਉਹ Chargesheet ਦੇ ਵਿੱਚ ਦਾਖਲ ਹੋ ਚੁੱਕੀ ਹੈ। ਭਵਿੱਖ ਕੀ ਕਹਿੰਦਾ, ਸਮੀਕਰਨ ਕੀ ਕਹਿੰਦੇ, ਮੌਜੂਦਾ ਸਥਿਤੀ ਕੀ ਹੈ, ਇਹ ਤੋਂ ਹੀ ਸ਼ੁਰੂ ਕਰਦੇ ਹਾਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੋ ਮੈਨੂੰ ਅੱਜ Chargesheet ਬਾਰੇ ਪਤਾ ਲੱਗਿਆ, Vigilance ਬਿਊਰੋ ਪੰਜਾਬ ਨੇ ਬੜੀ ਠੋਕਵੀਂ Chargesheet file ਕੀਤੀ ਆ, ਘੜ ਕੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਨਾ ਗੁੱਲੀ ਘੜ ਕੇ, ਪੂਰੀ ਗੁੱਲੀ ਘੜ ਕੇ ਉਹਨਾਂ ਨੇ Chargesheet file ਕੀਤੀ। ਚਾਲੀ ਹਜ਼ਾਰ ਪੇਜਾਂ ਦੀ Chargesheet, ਚਾਰ ਟਰੰਕ ਭਰ ਕੇ ਲਿਆਏ ਗਏ, ਦੋ ਸੌ ਗਵਾਹ ਵਿੱਚ ਰੱਖੇ ਗਏ, ਠੀਕ ਹੈ। ਔਰ ਸਭ ਤੋਂ ਵੱਡੀ ਗੱਲ ਹੈਗੀ ਸੱਤ ਸੌ ਕਰੋੜ ਦੀ ਜਿਹੜੀ ਆ ਨਿਕਲੀ ਹੈ। ਪੰਜ ਸੌ ਚਾਲੀ ਕਰੋੜ ਕਰਦੇ ਸੀ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਤੇ ਹੋਰ ਵੀ, ਉਹ ਸੱਤ ਸੌ ਕਰੋੜ ਦਾ ਲੇਖਾ ਜੋਖਾ ਜਿਹੜੀ ਆਪਾਂ ਕਹੀਏ ਕਿ ਆਮਦਨ ਤੋਂ ਵੱਧ ਜਾਇਦਾਦ ਦਾ, ਉਹ Vigilance ਬਿਊਰੋ ਨੇ ਦਾਅਵਾ ਠੋਕਿਆ ਕਿ ਸੱਤ ਸੌ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਇਹ BikramMajithia ਦੇ ਕੋਲ ਉਹ ਹੈ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਰਾਹੀਂ ਬਣਾਈ ਗਈ ਹੈ। ਇਹਦੇ ਵਿੱਚ ਬਹੁਤ ਪ੍ਰਾਪਰਟੀਆਂ ਹੈਗੀਆਂ, ਜਿਹੜੀ ਕੁਝ ਦਿੱਲੀ ਦੀ ਪ੍ਰਾਪਰਟੀ ਇਹਨਾਂ ਨੂੰ ਲੱਭੀ ਹੈ, ਫਾਰਮ ਹਾਊਸ ਹੈਗਾ, ਹੋਰ ਕੁਝ ਹਰਿਆਣੇ 'ਚ ਵੀ ਪ੍ਰਾਪਰਟੀਆਂ ਇਹਨਾਂ ਨੂੰ ਮਿਲੀਆਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਹੈ ਨਾ, ਇੱਕ ਹੋਰ ਚੀਜ਼ ਇਸ Chargesheet ਵਿੱਚ ਆ, ਕਿਉਂਕਿ ਇਹਨੂੰ ਪੜ੍ਹਦਿਆਂ ਵੀ ਅਜੇ ਪੰਜ ਛੇ ਦਿਨ ਲੱਗ ਜਾਣੇ ਆ, ਚਾਲੀ ਹਜ਼ਾਰ ਪੇਜਾਂ ਨੂੰ ਕਿਹੜਾ ਪੜ੍ਹਨਾ ਸੌਖਾ। ਜੋ ਉੱਤੋਂ ਉੱਤੋਂ ਮੈਨੂੰ ਸਮਝ ਆਈ ਹੈ ਜਾਂ ਮੈਂ ਸਮਝਿਆ ਕਿਸੇ ਕੋਲ, ਇਹਦੇ 'ਚ ਗੱਡੀਆਂ ਦਾ ਬਹੁਤ ਜ਼ਿਕਰ ਹੈ ਵੀ ਬਹੁਤ ਜ਼ਿਆਦਾ ਗੱਡੀਆਂ ਜਿਹੜੀਆਂ ਬਿਕਰਮ ਮਜੀਠੀਏ ਦਾ ਪੈਸਾ ਉਹ 'ਚ ਨਿਵੇਸ਼ ਹੈਗਾ ਸੀ ਕਾਰਾਂ ਵਾਲੇ, ਅਤੇ ਉਹ ਵੀ ਜਿਹੜਾ ਵਾ ਗੱਡੀਆਂ ਦਾ ਵੀ, ਮਹਿੰਗੀ ਗੱਡੀਆਂ, ਲਗਜ਼ਰੀ ਗੱਡੀਆਂ ਦਾ, ਉਹ ਵੀ Chargesheet ਦੇ ਵਿੱਚ ਦੱਸਿਆ ਗਿਆ ਕਿ ਕਿਹੜੀਆਂ ਕਿਹੜੀਆਂ ਗੱਡੀਆਂ ਇਹਨਾਂ ਨੇ ਕਿਵੇਂ ਕਿਵੇਂ ਕਿਹਦੇ ਕਿਹਦੇ ਨਾਮ 'ਤੇ ਰੱਖੀਆਂ ਹੋਈਆਂ ਸੀਗੀਆਂ, ਕਿਵੇਂ ਉਹਦਾ ਇਸਤੇਮਾਲ ਕੀਤਾ ਗਿਆ। ਸੋ ਮੈਨੂੰ ਲੱਗਦਾ ਕਿ ਇੰਨੀ ਛੇਤੀ ਇਹਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੋਵੇਗਾ। ਜਿਵੇਂ ਕਾਫੀ ਪੈਸਾ ਜਿਹੜੀਆਂ ਫੋਰਨ ਦੀਆਂ ਕੰਪਨੀਆਂ ਤੋਂ ਚੈਨਲਾਈਜ਼ ਕੀਤਾ ਗਿਆ, ਚਲੋ ਉਹ ਤਾਂ ਕੇਸ ਇੱਕ ਈ ਡੀ ਦਾ ਕੇਸ ਬਣੇਗਾ, ਬਾਅਦ 'ਚ ਮਨੀ ਲਾਂਡਰਿੰਗ ਦਾ ਕੇਸ ਬਣੇਗਾ, ਫੇਮਾ ਦਾ ਕੇਸ ਹੋਏਗਾ, ਉਹ ਬਾਅਦ ਦੇ ਵਿੱਚ ਜਾਂਚ ਹੋਊਗੀ ਉਹਦੀ। ਲੇਕਿਨ ਇਹ ਜਿਹੜੀਆਂ ਉਹਦੇ ਵਿੱਚ ਵਿਦੇਸ਼ੀ ਸੰਪਤ, ਵਿਦੇਸ਼ਾਂ ਤੋਂ ਜਿਵੇਂ ਕੰਪਨੀਆਂ ਰਾਹੀਂ ਆਪਣੀ ਕੰਪਨੀਆਂ 'ਚ ਇਨਵੈਸਟ ਕਰਾਉਣਾ ਜਾਂ ਉਹਨਾਂ ਕੋਲ ਉਧਾਰ ਲੈਣਾ, ਬਾਅਦ 'ਚ ਸੈਟਲਮੈਂਟ ਕਰਨਾ ਉਹਨਾਂ ਨਾਲ, ਉਹਦਾ ਪੈਸਾ ਵੀ ਜਿਹੜਾ ਹੈਗਾ ਵਾ। ਕੁਛ ਇਹਨਾਂ ਦਾ ਜਿਹੜਾ ਇਨਵੈਸਟਮੈਂਟ ਹੈਗੀਆਂ ਯੂਪੀ ਦੀ ਗੋਰਖਪੁਰ ਦੇ ਵਿੱਚ ਜਿਹੜੀ ਡਿਸਟਲਰੀ ਹੈ ਉਹਦੇ ਬਾਰੇ ਵਿੱਚ ਜ਼ਿਕਰ ਹੈਗਾ। ਹੋਰ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਇਹਨਾਂ ਦਾ ਬਾਹਲਾ ਜ਼ਿਕਰ ਹੈਗਾ। ਕੁਛ ਦੋ ਚਾਰ ਪ੍ਰਾਪਰਟੀਆਂ Vigilance ਨੂੰ ਨਵੀਆਂ ਵੀ ਲੱਭੀਆਂ, ਜਿਹੜੀ ਹਿਮਾਚਲ ਦੀ ਪ੍ਰਾਪਰਟੀ ਹੈ, ਉਹ ਜਿਹੜੀ ਕਹਿੰਦੇ ਸੀ ਹਜ਼ਾਰ ਹੈਕਟੇਅਰ ਹੈ, ਉਹਦੀ ਜਗ੍ਹਾ ਮੈਨੂੰ ਲੱਗਦਾ ਦੋ ਚਾਰ ਏਕੜ ਜਿਹੜੀ ਹੈ ਜ਼ਮੀਨ, ਉਹਦੀ ਚਾਰਜ ਸ਼ੀਟ ਫਾਈਲ ਕੀਤੀ ਗਈ ਹੈ, ਕਿਉਂਕਿ ਉਹ ਕਹਿੰਦੇ ਵੀ ਐਗਰੀਮੈਂਟ ਦੇ ਵਿੱਚ ਤੇ ਉਹਦੇ ਵਿੱਚ ਕੁਝ ਡਿਫਰੈਂਸ ਸੀਗਾ, ਪਰ ਚਾਰ ਕੁ ਏਕੜ ਜ਼ਮੀਨ ਜਿਹੜੀ ਆ, ਮਸ਼ੋਬਰਾ ਦੀ ਜ਼ਮੀਨ ਜਿਹੜੀ ਆ, ਉਹ ਸੀ। ਬੁੱਧ ਸਿੰਘ ਦਾ ਜ਼ਿਕਰ ਹੈਗਾ ਸੀ, ਬੁੱਧ ਸਿੰਘ ਦਾ ਮੁੰਡਾ ਇਹਦਾ BikramMajithia ਦਾ ਹਾਣੀ ਸੀਗਾ, ਉਹਦੀ ਇਨਵੈਸਟਮੈਂਟ ਹੈਗੀ ਆ, ਉਹਦੇ ਬਾਰੇ ਜ਼ਿਕਰ ਹੈਗਾ, ਉਹਦੇ ਵੱਲੋਂ ਦਿੱਤੀਆਂ ਹੋਈਆਂ ਗੱਡੀਆਂ ਦਾ ਜ਼ਿਕਰ ਆ, ਉਹਦੇ ਵੱਲੋਂ ਦਿੱਤਾ ਪੈਸੇ ਦਾ ਜ਼ਿਕਰ ਆ, ਕੁਛ ਬਲੈਕ ਮਨੀ ਜਿਹੜੀ ਹੈ ਹਿਮਾਚਲ ਦੇ ਵਿੱਚ ਮਸ਼ੋਬਰਾ ਦੇ ਵਿੱਚ ਇਸਤੇਮਾਲ ਹੋਈ ਆ, ਉਹਦਾ ਜ਼ਿਕਰ ਹੈਗਾ। ਮਤਲਬ ਕਹਿਰਾ ਮਿਲਾ ਮਲੂ ਕੇ ਜਿਹੜਾ ਸੱਤ ਸੌ ਕਰੋੜ ਦੇ ਆਸ-ਪਾਸ ਆਮਦਨ ਤੋਂ ਵੱਧ ਜਾਇਦਾਦ ਜਿਹੜੀ ਆ, ਉਹ BikramMajithia ਦੀ Vigilance ਬਿਊਰੋ ਨੇ ਕਲੇਮ ਕੀਤੀ ਹੈ ਕਿ ਇੰਨੀ ਜਾਇਦਾਦ ਇਹਦੀ ਬਣੀ ਹੈ।
ਡਾਕਟਰ ਸਾਹਿਬ, ਇਹਦੇ ਵਿੱਚ ਰਣਜੀਤ ਸਿੰਘ ਗਿੱਲ ਦਾ ਵੀ ਜ਼ਿਕਰ ਕਹਿੰਦੇ ਆ ਰਿਹਾ ਸੀ, ਹੋਰ ਵੀ ਬੜੇ ਨਾਮ ਸੀਗੇ, ਇਹਨਾਂ ਨਾਮਾਂ ਦਾ ਕੁਝ ਹੋਇਆ ਅਜੇ ਤੱਕ?
ਹਾਂ, ਦੇਖੋ, ਇਹਦਾ ਵੀ ਜ਼ਿਕਰ ਹੈਗਾ। ਦੋ ਹਜ਼ਾਰ ਬਾਰਾਂ ਦੇ ਵਿੱਚ ਰਣਜੀਤ ਸਿੰਘ ਗਿੱਲ ਨੇ ਸੱਤ ਕਰੋੜ ਰੁਪਈਆ ਜਿਹੜਾ ਲੋਨ ਲਿੱਤਾ ਸੀ ਰਿਲਾਇੰਸ ਕੰਪਨੀ ਤੋਂ, ਉਹਦੇ ਚੋਂ ਤਿੰਨ ਕਰੋੜ ਤਾਂ ਉਹਨੇ BikramMajithia ਦੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਦੀ ਕੰਪਨੀ ਨੂੰ ਦੇ ਦਿੱਤਾ ਸੀਗਾ, ਗਰੇਵਾਲਸ ਦੀ ਕੰਪਨੀ ਨੂੰ ਦਿੱਤਾ ਸੀ। ਚਾਰ ਕਰੋੜ ਰੁਪਈਆ ਉਹਨੇ ਆਪਣੇ ਖਾਤੇ ਚੋਂ ਕਢਾਇਆ ਸੀ, ਉਹਦਾ ਜ਼ਿਕਰ ਹੈਗਾ। ਉਹ ਚਾਰ ਕਰੋੜ ਕਿੱਥੇ ਹੈ? ਕਿਉਂਕਿ ਹਜੇ ਰਣਜੀਤ ਗਿੱਲ ਜਿਹੜਾ ਉਹਦੀ ਗ੍ਰਿਫਤਾਰੀ ਨਹੀਂ ਹੋਈ ਹੈ, ਹਜੇ ਉਹਦਾ ਵੀ ਮਾਮਲਾ ਹਾਈ ਕੋਰਟ ਚੱਲ ਰਿਹਾ। ਉਹਦੇ ਵਿੱਚ ਉਹਦੇ ਕੋਲ ਪੁੱਛਤਾਛ ਹੋਏਗੀ ਬਈ ਇਹ ਚਾਰ ਕਰੋੜ ਕਿੱਥੇ ਇਸਤੇਮਾਲ ਕੀਤਾ। ਤਿੰਨ ਕਰੋੜ ਜਿਹੜਾ ਵਾ BikramMajithia ਦੇ ਜਿਹੜੇ ਰਿਸ਼ਤੇਦਾਰਾਂ ਦੀ ਕੰਪਨੀ ਨੂੰ ਆਇਆ ਸੀ, ਉਹ ਵਾਪਸ ਨਹੀਂ ਗਿਆ, ਉਹਦਾ ਜ਼ਿਕਰ ਹੈਗਾ ਵੀ ਇਹ ਪੈਸਾ ਜਿਹੜਾ ਕਿਉਂਕਿ ਤੇਰਾਂ ਸਾਲ ਪੈਸਾ ਕਿਸੇ ਦਾ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਆ। ਠੀਕ ਹੈ, ਤੁਸੀਂ ਇਨਕਮ ਟੈਕਸ ਰਿਟਰਨਾਂ 'ਚ ਦੱਸੋ, ਲੇਕਿਨ ਉਹ ਕਿਉਂ ਲਿੱਤਾ ਗਿਆ? ਇਹੀ ਜਿਹੜੇ ਆਰੋਪ ਹੈਗੇ ਆ ਰਾਬਰਟ ਵਾਡਰਾ 'ਤੇ ਆ ਬਈ ਉਹਨੇ ਡੀ ਐਲ ਐਫ ਦੇ ਕੋਲੋਂ ਜਿਹੜਾ ਪੈਸਾ ਲਿੱਤਾ ਹੋਇਆ ਉਹਨਾਂ ਨੂੰ ਪ੍ਰਾਪਰਟੀਆਂ ਦਿਵਾਉਣ ਦੇ ਲਈ, ਇਹੀ ਉਹਦੇ ਉੱਤੇ ਇਲਜ਼ਾਮ ਹੈ। ਇਹੀ ਇਲਜ਼ਾਮ ਜਿਹੜੇ ਆ ਲਗਭਗ ਇੱਧਰ ਵਾਲੇ ਜਿਹੜੇ ਰਣਜੀਤ ਗਿੱਲ ਵਾਲੇ ਆ, ਇਹ ਵੀ ਉਹਦੇ ਨਾਲ ਮਿਲਦੇ ਜੁਲਦੇ ਇਲਜ਼ਾਮ ਹੈਗੇ ਆ। ਕੁਛ ਜਿਹੜਾ ਹੋਰ ਬਈ ਜਿਹੜਾ ਪੈਸੇ ਦਾ ਲੈਣ ਦੇਣ ਹੋਇਆ ਇਹਨਾਂ ਦੇ ਖਾਤਿਆਂ ਦੇ ਵਿੱਚ ਕੁਛ ਡਿਫਰੈਂਸ ਹੈਗਾ ਦੋ ਸੌ ਢਾਈ ਸੌ ਕਰੋੜ ਦਾ, ਉਹਦਾ ਵੀ ਜ਼ਿਕਰ ਹੈਗਾ ਬਈ ਇਹਨਾਂ ਨੇ ਦੱਸਿਆ ਘੱਟ ਹੋਇਆ, ਖਾਤਿਆਂ 'ਚ ਟਰਾਂਜੈਕਸ਼ਨਾਂ ਜ਼ਿਆਦਾ ਹੋਈਆਂ ਹੋਈਆਂ। ਬਸ ਇਹ ਕੁੱਲ ਮਿਲਾ ਕੇ ਜਿਹੜਾ Vigilance ਨੇ ਅੱਜ ਚਾਰਜ ਸ਼ੀਟ ਫਾਈਲ ਕੀਤੀ ਹੈ, ਔਰ ਕਰੀਬ ਇਹਦੇ ਵਿੱਚ ਮੈਨੂੰ ਲੱਗਦਾ ਕਿ ਸੱਤ ਸੌ ਕਰੋੜ ਦੇ ਆਸ-ਪਾਸ ਕਾਲੀ ਜਿਹੜੀ ਸੰਪਤੀ ਹੈ, ਜਿਹਨੂੰ ਅਸੀਂ ਆਮਦਨ ਤੋਂ ਵੱਧ ਜਾਇਦਾਦ ਕਹਿ ਦਿੰਦੇ ਹਾਂ। ਇੱਕ ਸਭ ਤੋਂ ਵੱਡੀ ਗੱਲ ਹੈ ਵਿੱਚ ਦਿੱਲੀ ਦੇ ਫਾਰਮ ਹਾਊਸ ਦਾ ਬਹੁਤ ਵੱਡਾ ਜ਼ਿਕਰ ਹੈ, ਉਹਦੇ ਵਿੱਚ ਇਹਨਾਂ ਨੇ ਡੇਢ ਸੌ ਕਰੋੜ ਦੇ ਆਸ-ਪਾਸ ਦਾ ਉਹ ਫਾਰਮ ਹਾਊਸ ਖਰੀਦਿਆ, ਲੇਕਿਨ ਇਹ ਫਾਰਮ ਹਾਊਸ ਉਹਨਾਂ ਨੇ ਉਦੋਂ ਖਰੀਦਿਆ ਜਦੋਂ BikramMajithia ਮੰਤਰੀ ਬਣੇ, ਉਸ ਤੋਂ ਬਾਅਦ ਇਹ ਖਰੀਦਿਆ ਗਿਆ। ਹੁਣ ਆਕਸ਼ਨ 'ਤੇ ਖਰੀਦਿਆ ਗਿਆ, ਔਰ ਇਹਦੇ ਫਾਰਮ ਹਾਊਸ ਦੇ ਵਿੱਚ ਪੈਸਾ ਕਿੱਥੋਂ ਲੱਗਿਆ ਉਹਦੀ ਤਫਤੀਸ਼ ਹਜੇ ਗਹਿਰਾਈ ਨਾਲ ਹੋਣੀ ਹੈ।
ਇਹ ਆਕਸ਼ਨ ਤੇ ਸੀ ਉਦੋਂ ਮਤਲਬ। ਬਿਲਕੁਲ।
ਲੇਕਿਨ ਇਹ ਹੈ ਕਿ ਉਹ ਫਾਰਮ ਹਾਊਸ ਇਹਨਾਂ ਦੇ ਮੰਤਰੀ ਬਣਨ ਤੋਂ ਬਾਅਦ ਖਰੀਦਿਆ ਗਿਆ, ਉਹਦਾ ਪੈਸਾ ਕਿੱਦਾਂ ਚੈਨਲਾਈਜ਼ ਹੋ ਕੇ ਆਇਆ, ਉਹ ਹਜੇ ਜਿਹੜੇ ਪ੍ਰਮਾਣ ਪ੍ਰਤੱਖ ਉਹ ਚੀਜ਼ਾਂ ਸਾਹਮਣੇ ਹਜੇ ਨਸ਼ਰ ਹੋਣੀਆਂ, ਉਹ ਹੋਈਆਂ ਨਹੀਂ ਹੈਗੀਆਂ।
ਡਾਕਟਰ ਸਾਹਿਬ, ਤੁਸੀਂ ਤਾਂ ਹੁਣ ਇਸ ਪੂਰੇ ਮਾਮਲੇ ਨੂੰ ਜਦ ਦਾ ਇਵਨ ਸ਼ੁਰੂ ਹੋਇਆ ਆ, ਭਾਵੇਂ ਉਹ ਡਰੱਗ ਕੇਸ ਤੋਂ ਹੀ ਸ਼ੁਰੂ ਹੋਇਆ ਹੋਵੇ, ਤੁਸੀਂ ਸਾਰਾ ਕੁਝ ਹੁਣ ਤੱਕ ਦੇਖਦੇ ਆਏ ਹੋ। BikramSinghMajithia ਦੇ ਖਿਲਾਫ ਐਡੀ ਵੱਡੀ ਕਾਰਵਾਈ ਅੱਜ ਹੋਈ ਹੈ ਕਿ ਇਸ ਤੋਂ ਪਹਿਲਾਂ ਵੀ ਕੁਝ ਹੋਇਆ? ਚਾਰਜ ਸ਼ੀਟ ਤੱਕ ਨੌਬਤ ਆ ਚੁੱਕੀ ਆ।
ਦੇਖੋ, ਮੈਂ ਕਹਾਂ ਕਿ ਜਿਹੜਾ ਸਭ ਤੋਂ ਪਹਿਲਾਂ ਇੱਕ ਵਾਰ ਈਡੀ ਨੇ ਜ਼ਰੂਰ ਕੀਤਾ ਸੀਗਾ, ਇਹਨੂੰ ਸੰਮਣ ਕੀਤਾ ਸੀ, ਉਦੋਂ ਵੀ ਇਹੀ ਚੀਜ਼ਾਂ ਸੀ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਆ ਰਹੀਆਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੀਆਂ, ਦਸ ਸਾਲ ਦੀਆਂ ਨਾ। ਈਡੀ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੀ ਕਾਰਵਾਈ ਸ਼ੁਰੂ ਕੀਤੀ ਸੀ, ਲੇਕਿਨ ਮੈਨੂੰ ਲੱਗਦਾ ਕਿ ਈਡੀ ਨੇ ਵਿੱਚ ਬ੍ਰੇਕ ਲਾਤੀ ਕੇਸ 'ਚ। ਜਿਹੜੀਆਂ ਚੀਜ਼ਾਂ ਸਮਾਇਰਾ ਇੰਡਸਟਰੀ ਨੂੰ ਬਾਹਰੋਂ ਪੈਸਾ ਭੇਜਿਆ ਗਿਆ, ਉਹ ਕੰਪਨੀਆਂ ਨੂੰ ਬਾਅਦ 'ਚ ਸੈਟਲ ਕੀਤਾ ਗਿਆ। ਇੱਕ ਕੰਪਨੀ ਪ੍ਰੋਫਿਟੇਬਲ ਕੰਪਨੀ ਹੋਵੇ, ਉਹ ਪ੍ਰੋਫਿਟੇਬਲ ਕੰਪਨੀ ਜਿਹੜੀ ਹੈ ਆਪਣਾ ਘਾਟਾ ਕਿਉਂ ਪਾਏਗੀ ਇੰਡੀਆ 'ਚ ਆ ਕੇ? ਜਿਹਦੀ ਮਾਰਕੀਟ ਬੜੀ ਉੱਚੀ ਹੋਵੇ, ਉਹਨਾਂ ਨੇ ਘਾਟਾ ਪਾ ਕੇ ਇੱਥੇ ਆਪਣਾ ਕੰਮ ਕੀਤਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਈਡੀ ਦਾ ਪਾਰਟ ਸੀਗਾ। ਈਡੀ ਨੇ ਇਹਦੇ ਵਿੱਚ ਤਹਿਕੀਕਾਤ ਨਹੀਂ ਕੀਤੀ ਪੂਰੀ ਚੰਗੀ ਤਰ੍ਹਾਂ। ਈਡੀ ਨੇ ਬਸ ਫਾਈਲ ਬੰਦ ਕਰਨ ਦੀ ਕੋਸ਼ਿਸ਼ ਕੀਤੀ ਉਦੋਂ, ਉਹ ਬੰਦ ਵੀ ਹੋਈ ਹੈ। ਇੱਕ ਵਾਰ BikramMajithia ਨੂੰ ਬੁਲਾਇਆ ਗਿਆ, ਉਦੋਂ ਲੱਗਿਆ ਸੀ ਈਡੀ ਤਹਿ ਤੱਕ ਜਾਊਗੀ, ਬਾਲ ਦੀ ਖਾਲ ਕੱਢ ਦਊਗੀ, ਲੇਕਿਨ ਉਦੋਂ ਬੀਬਾ ਹਰਸਿਮਰਤ ਕੌਰ ਬਾਦਲ ਮੰਤਰੀ ਸੀ ਔਰ ਅਰੁਣ ਜੇਤਲੀ ਜਿਹੜੇ ਆ ਉਹ ਫਾਈਨਾਂਸ ਮਿਨਿਸਟਰ ਸਨ ਤੇ ਈਡੀ ਦਾ ਮਹਿਕਮਾ ਉਹਨਾਂ ਦੇ ਹੇਠਾਂ ਸੀ। ਅਰੁਣ ਜੇਤਲੀ ਹੋਰਾਂ ਦੀ ਬਾਦਲ ਪਰਿਵਾਰ ਦੇ ਨਾਲ ਕਾਫੀ ਨੇੜਤਾ ਸੀ। ਮੈਂ ਇਹ ਨਹੀਂ ਕਹਿੰਦਾ ਉਹਨਾਂ ਨੇ ਮਦਦ ਕੀਤੀ ਹੋਏਗੀ, ਲੇਕਿਨ ਪ੍ਰਭਾਵ ਵੀ ਬਹੁਤ ਹੁੰਦਾ ਕਿ ਮੈਂ ਜੇਤਲੀ ਸਾਹਿਬ ਦੇ ਨਾਲ ਆ, ਜੇਤਲੀ ਸਾਹਿਬ ਮੇਰੇ ਖਾਸ ਨੇ, ਤੇ ਉਹਦਾ ਪ੍ਰਭਾਵ ਵੀ ਬਹੁਤ ਹੁੰਦਾ ਬਈ ਚਲੋ ਠੀਕ ਹੈ ਯਾਰ, ਇਹਨਾਂ ਨੂੰ ਕੁਛ ਨਹੀਂ ਕਹਿਣਾ, ਅਫਸਰ ਆਪ ਹੀ ਥਿਰਕਣ ਲੱਗ ਪੈਂਦੇ ਆ। ਇਹ ਮੈਂ ਮੰਨਦਾ ਨਹੀਂ ਕਿ ਜੇਤਲੀ ਸਾਹਿਬ ਨੇ ਇੱਦਾਂ ਦੇ ਕੰਮਾਂ 'ਚ ਕੋਈ ਮਦਦ ਕੀਤੀ ਹੋਏਗੀ, ਲੇਕਿਨ ਕੇਸ ਤਾਂ ਜਿਹੜਾ ਉਹ ਈਡੀ ਨੇ ਠੰਡੇ ਬਸਤੇ 'ਚ ਪਾਇਆ। ਭਾਵੇਂ ਉਹਦੇ ਵਿੱਚ ਨਲਾਇਕੀ ਕਿਸੇ ਅਫਸਰ ਦੀ ਹੋਵੇ, ਮੈਂ ਨਾਂ ਨਹੀਂ ਲੈਣਾ, ਲੇਕਿਨ ਕੁਛ ਨਾ ਕੁਛ ਤਾਂ ਗੜਬੜੀਆਂ ਕੀਤੀਆਂ ਗਈਆਂ ਕਿ ਜਿਹੜਾ ਕੇਸ ਹੈ ਉਹਨੂੰ ਅੱਗੇ ਚਲਾਇਆ ਨਹੀਂ ਗਿਆ। ਔਰ ਉਹ ਜੇ ਉਹ ਕੇਸ ਤਹਿਕੀਕਾਤ ਉਦੋਂ ਹੋ ਜਾਂਦੀ ਤੇ ਅੱਜ ਗਿਆਰਾਂ ਸਾਲਾਂ ਬਾਅਦ ਇਹ ਨੌਬਤ ਨਾ ਆਉਂਦੀ ਜਿਹੜੀ ਅੱਜ ਵਿਜੀਲੈਂਸ ਨੂੰ ਨੌਬਤ ਆਈ ਹੈ। ਵਿਜੀਲੈਂਸ ਨੇ ਉਹੀ ਚੀਜ਼ਾਂ ਕੱਢ ਕੇ ਜਿਹੜੀਆਂ ਹੋਰ ਨਵੀਆਂ ਹੋਈਆਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਹ ਪਾਈਆਂ, ਬਾਕੀ ਦਾ ਸਾਰਾ ਕੇਸ ਪੁਰਾਣਾ ਹੀ ਹੈ ਈਡੀ ਵਾਲਾ।
ਡਾਕਟਰ ਸਾਹਿਬ, ਹੁਣ ਸਵਾਲ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਭਵਿੱਖ ਕੀ ਕਹਿੰਦਾ? ਅਜੇ ਤਾਂ ਉਹ ਨਿਆਂਇਕ ਹਿਰਾਸਤ 'ਚ ਨੇ, ਹੁਣ ਗਾਂਹ ਕੀ ਹੋਣ ਵਾਲਾ ਜੀ?
ਦੇਖੋ, ਹਜੇ ਤਾਂ ਤਹਿਕੀਕਾਤ ਹੋਰ ਚੱਲਣੀ ਆ। ਜਿਹੜੇ ਬੰਦਿਆਂ ਨੇ ਬਿਕਰਮ, ਮੰਨ ਲਓ ਗੱਡੀਆਂ ਹੈਗੀਆਂ ਬਿਕਰਮ ਮਜੀਠੀਏ ਦੀਆਂ, ਜਿਹਦੀ ਲਗਜ਼ਰੀ ਕਾਰਾਂ ਬਾਰੇ ਬਹੁਤ ਪਤਾ ਲੱਗਿਆ, ਜਿਨ੍ਹਾਂ ਨੇ ਕਾਰਾਂ ਦੀ ਖਰੀਦੋ ਫਰੋਖਤ ਬਿਕਰਮ ਮਜੀਠੀਏ ਦੇ ਨਾਲ ਕੀਤੀ ਆ, ਹੋ ਸਕਦਾ ਕਿ BikramMajithia ਨੇ ਧੰਦੇ 'ਚ ਪੈਸਾ ਲਾਇਆ ਹੋਵੇ, ਹੋ ਸਕਦਾ ਉਹਨਾਂ ਦੇ ਰਾਹੀਂ BikramMajithia ਗੱਡੀਆਂ ਮਹਿੰਗੀਆਂ ਖਰੀਦਦਾ ਹੋਵੇ। ਹਜੇ ਉਹਨਾਂ ਨੂੰ ਵੀ ਪੁੱਛ ਗਿੱਛ ਹੋਣੀ ਆ ਵੀ ਉਹਨਾਂ ਨੇ ਪੈਸਾ ਕਿੰਨਾ ਕੁ ਉਹਦਾ ਚੈਨਲਾਈਜ਼ ਕੀਤਾ ਬਿਕਰਮ ਮਜੀਠੀਏ ਦਾ। ਫਿਰ ਹਰਿਆਣੇ ਵਾਲੇ ਜਿਹੜੇ ਪ੍ਰਾਪਰਟੀਆਂ ਹੈਗੀਆਂ ਜਾਂ ਦਿੱਲੀ ਦਾ ਫਾਰਮ ਹਾਊਸ ਹੈ, ਇਹ ਪੈਸਾ ਕਿੱਥੋਂ ਆਇਆ, ਕਿਹਨੇ ਦਿੱਤਾ, ਕਿੱਥੋਂ ਜਨਰੇਟ ਹੋਇਆ ਪੈਸਾ, ਕਾਹਦੀ ਕਮਾਈ ਸੀ, ਹਜੇ ਤਾਂ ਇਹ ਵੀ ਸਾਫ਼ ਨਹੀਂ ਹੁੰਦਾ ਪਿਆ ਇਹ ਪੈਸਾ ਕਾਹਦਾ ਹੈ ਸੱਤ ਸੌ ਕਰੋੜ। ਜੇ ਮੰਨ ਲਓ ਅੱਜ ਵਿਜੀਲੈਂਸ ਇਸ ਚੀਜ਼ ਦਾ ਦਾਅਵਾ ਕਰਦੀ ਹੈ, ਇਹ ਵੀ ਤਾਂ ਲਿਆਉਣਾ ਪਏਗਾ ਇਹ ਸੱਤ ਸੌ ਕਰੋੜ ਕੀ ਇਹਨਾਂ ਨੇ ਰੈਵਨਿਊ ਡਿਪਾਰਟਮੈਂਟ ਇਹਨਾਂ ਕੋਲ ਜਦੋਂ ਸੀ ਮਾਲ ਮਹਿਕਮਾ, ਇਹ ਤਹਿਸੀਲਦਾਰਾਂ ਦੇ ਨਾਲ ਮਿਲ ਕੇ ਕਮਾਇਆ? ਕੀ ਇਹਨਾਂ ਨੇ ਜ਼ਮੀਨ ਜਾਇਦਾਦਾਂ ਚੋਂ ਕਮਾਇਆ? ਕੀ ਇਹ ਡਰੱਗ ਮਨੀ ਹੈ? ਹਜੇ ਸਾਰੀਆਂ ਚੀਜ਼ਾਂ ਤੋਂ ਪਰਦਾ ਚੱਕਿਆ ਜਾਣਾ। ਹਜੇ ਹਜੇ ਤਾਂ ਇਹ ਹੈਗਾ ਕਿ ਇਹਨਾਂ ਕੋਲ ਆਮਦਨ ਤੋਂ ਵੱਧ ਇੰਨੀ ਜਾਇਦਾਦ ਹੈ, ਲੇਕਿਨ ਇਹ ਪੈਸਾ ਕਿੱਦਾਂ ਜਨਰੇਟ ਹੋਇਆ, ਇਹ ਹਜੇ ਚੀਜ਼ਾਂ ਸਾਹਮਣੇ ਆਣੀਆਂ। ਹੋ ਸਕਦਾ ਕਈ ਅਫਸਰਾਂ ਨੇ ਮਿਲ ਕੇ BikramMajithia ਨਾਲ ਕੀਤਾ ਹੋਵੇ, ਜਿਵੇਂ ਮੰਨ ਲਓ ਸਾਧੂ ਸਿੰਘ ਧਰਮ ਸਰੋਤ ਹੈ ਜਾਂ ਹੋਰ ਹੈ, ਇਹਨਾਂ ਤੇ ਵੀ ਇਲਜ਼ਾਮ ਲੱਗੇ ਆ ਨਾ। ਆਸ਼ੂ ਤੇ ਵੀ ਤਾਂ ਇਹੀ ਇਲਜ਼ਾਮ ਹੈ ਨਾ ਵੀ ਬਿਊਰੋਕ੍ਰੇਸੀ ਨਾਲ ਮਿਲ ਕੇ, ਜਿਹੜਾ ਬਾਹਰ ਭੱਜ ਗਿਆ ਆਫੀਸਰ, ਉਹਦੇ ਨਾਲ ਮਿਲ ਕੇ ਇਹਨਾਂ ਨੇ ਟੈਂਡਰ ਘੁਟਾਲਾ ਕੀਤਾ। ਹੁਣ ਇਹ ਵੀ ਆਖਰਕਾਰ ਪੈਸਾ ਕਿਸੇ ਤਰੀਕੇ ਦਾ ਜਨਰੇਟ ਹੋਇਆ ਨਾ, ਉਹ ਜਨਰੇਟ ਕਿਹਦੇ ਕਰਕੇ ਹੋਇਆ, ਹਜੇ ਤੱਕ ਉਹਦੀ ਤਸਵੀਰ ਜਿਹੜੀ ਉਹ ਸਾਫ਼ ਹੋਣੀ ਹੈ। ਲੇਕਿਨ ਮੈਨੂੰ ਇਹ ਲੱਗਦਾ ਕਿ ਦੋ ਸੌ ਗਵਾਹ ਬੜੇ ਬਣਾਏ ਆ, ਠੋਕ ਕੇ ਬਣਾਏ ਆ। Vigilance ਨੇ ਬਹੁਤ ਮਿਹਨਤ ਕੀਤੀ ਹੈ, ਕੀਤੇ ਗਏ ਨੇ, ਇੱਕ ਇੱਕ ਐਂਟਰੀ ਚੈੱਕ ਕੀਤੀ ਗਈ ਹੈ, ਵਿਦੇਸ਼ਾਂ ਦਾ ਪੈਸਾ ਕਿੰਨਾ ਆਇਆ ਉਹਨੂੰ ਚੈਨਲਾਈਜ਼ ਕੀਤਾ ਗਿਆ, ਬੁੱਧ ਸਿੰਘ ਹੋਰ ਜਿਹੜੀਆਂ ਬੀਬੀਆਂ ਦਾ ਪੈਸਾ ਹੈਗਾ ਇਹ ਸਾਰਾ ਚੈਨਲਾਈਜ਼ ਕੀਤਾ ਗਿਆ। ਹਜੇ ਦੇਖੋ ਅੱਗੇ ਅੱਗੇ ਕੀ ਹੁੰਦਾ। ਮੈਨੂੰ ਲੱਗਦਾ ਅੱਗੇ ਆਉਣ ਵਾਲੇ ਦਿਨ ਹੋਰ ਔਖੇ ਆ BikramMajithia ਦੇ, ਸੌਖੇ ਨਹੀਂ ਹੈਗੇ।
ਨਹੀਂ, ਜੇ ਆਪਾਂ ਅ, ਅਦਾਲਤੀ ਕਾਰਵਾਈ ਦੇ ਨਾਲ ਨਾਲ ਆਪਾਂ ਪੁਲਿਸਿੰਗ ਵੀ ਦੇਖੀਏ, ਹੁਣ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਿਆਂਇਕ ਹਿਰਾਸਤ 'ਚ ਨੇ, ਉਹ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਦੀ ਜ਼ਮਾਨਤ ਲੱਗ ਜੇ, ਪਰ ਚਾਰਜ ਸ਼ੀਟ ਤਾਂ ਫਾਈਲ ਹੋ ਗਈ, ਹੁਣ ਹੁਣ ਕੁਝ ਹੈ ਕੋਈ ਰਿਆਇਤ ਬਚੀ?
ਇਹ ਦੇਖੋ, ਇਹ ਤਾਂ ਜੱਜ ਸਾਹਿਬਾਨ ਦੇ ਉੱਤੇ ਹੁੰਦਾ ਹੈ, ਉਹਨਾਂ ਉਹਨਾਂ ਦੀ, ਕਿਉਂਕਿ ਜੁਡੀਸ਼ੀਅਲ ਮੈਟਰ ਹੈਗਾ, ਇਹ ਜੱਜ ਸਾਹਿਬ ਸਮਝਣਗੇ ਕਿ ਠੀਕ ਹੈ, ਹੁਣ ਇਹ ਬਾਹਰ ਜਾ ਕੇ ਗਵਾਹਾਂ ਨੂੰ ਨਹੀਂ ਡਰਾ ਸਕਦਾ, ਪ੍ਰਭਾਵਿਤ ਨਹੀਂ ਕਰ ਸਕਦਾ, ਤੇ ਉਹ ਕੇਸਾਂ ਦੇ ਵਿੱਚ ਜ਼ਮਾਨਤ ਵੀ ਦੇ ਦੇਣਗੇ। ਇਹ ਤਾਂ ਜੱਜ ਸਾਹਿਬ ਦੇ ਉੱਤੇ ਆ, ਉਹਨਾਂ ਕੋਲ ਜਾਏਗੀ ਤਰਕ ਵਾਲਾ ਵਕੀਲ, ਡਿਫੈਂਸ ਦਾ ਵਕੀਲ ਕੀ ਕਹਿੰਦਾ, ਪ੍ਰੋਸੀਕਿਊਸ਼ਨ ਦਾ ਵਕੀਲ ਕੀ ਕਹਿੰਦਾ, Vigilance ਆਪਣਾ ਤਰਕ ਕੀ ਰੱਖਦੀ ਹੈ ਬਈ ਇਹਨਾਂ ਨੂੰ ਅੰਦਰ ਕਿਉਂ ਰੱਖਣਾ ਜ਼ਰੂਰੀ ਆ, ਕਿਉਂਕਿ ਹਜੇ ਤਫਤੀਸ਼ ਜਾਰੀ ਹੈ। ਮੈਨੂੰ ਲੱਗਦਾ ਕਿ Vigilance ਨੇ ਆਪਣਾ ਚਲਾਨ ਤਾਂ ਦੇ ਦਿੱਤਾ, ਲੇਕਿਨ ਬਾਅਦ ਦੇ ਵਿੱਚ ਹਜੇ ਮਨੀ ਵੀ ਤਾਂ ਪ੍ਰੂਵ ਕਰਨੀ ਨਾ, ਕਿੱਥੋਂ ਲਿਆਂਦੀ ਗਈ, ਜਨਰੇਟ ਕਿੱਦਾਂ ਹੋਈ। ਉਹਦੇ ਕਰਕੇ ਹਜੇ Vigilance ਦੀ ਤਫਤੀਸ਼ ਜਾਰੀ ਹੈ। ਸਪਲੀਮੈਂਟਰੀ ਹੋ ਸਕਦਾ ਚਲਾਨ ਇਹਦਾ ਹੋਰ ਦਿੱਤਾ ਜਾਵੇ, ਹੋਰ ਬੰਦੇ ਜਿਨ੍ਹਾਂ ਨਾਲ ਮਿਲ ਕੇ, ਮੰਨ ਲਓ ਕੋਈ ਅਫਸਰਾਂ ਨਾਲ ਮਿਲ ਕੇ ਕਮਾਈ ਕੀਤੀ ਹੋਵੇ, ਉਹ ਅਫਸਰਾਂ ਨੂੰ ਲਿਆਉਣਗੇ ਗੇੜੇ ਦੇ ਵਿੱਚ, ਹੋ ਸਕਦਾ ਇਹਦਾ ਸਪਲੀਮੈਂਟਰੀ ਚਲਾਨ ਹਜੇ ਦੇਣਾ ਹੋਵੇ। ਲੇਕਿਨ ਇਹ ਹੈ ਕਿ ਮੈਨੂੰ ਲੱਗਦਾ ਹੈ ਹਜੇ ਇੰਨੀ ਛੇਤੀ ਜ਼ਮਾਨਤ ਜਿਹੜੀ ਆ ਉਹ ਮਿਲਦੀ ਨਹੀਂ ਹੈਗੀ, ਕਿਉਂਕਿ ਮਾਮਲਾ ਬਹੁਤ ਹਾਈ ਪ੍ਰੋਫਾਈਲ ਹੋ ਗਿਆ।
ਅੱਛਾ ਡਾਕਟਰ ਸਾਹਿਬ, ਮੈਂ ਅੰਤ ਵਿੱਚ ਆ ਕੇ ਜੇ ਸਵਾਲ ਕਰਨਾ ਹੋਵੇ, ਬਿਕਰਮ ਸਿੰਘ ਮਜੀਠੀਆ ਦਾ ਇਹ ਮਾਮਲਾ ਜਿਹੜਾ ਹੁਣ ਤੱਕ ਆਇਆ, ਉਹਨਾਂ ਨੂੰ ਸਵਾਲ ਜਵਾਬ ਹੋ ਰਿਹਾ, ਹੋਰ ਵੀ ਅੱਗੇ ਵਧੂਗੀ, ਕਿ ਇਸ ਨੈਕਸਟ ਸੈਸ਼ਨ ਦੇ ਵਿੱਚ ਗਨੀਵ ਕੌਰ ਮਜੀਠੀਆ ਨੂੰ ਵੀ ਇਨਵੋਲਵ ਕੀਤਾ ਜਾ ਸਕਦਾ ਹੈ ਜੀ?
ਹਾਂ, ਦੇਖੋ, ਉਹਨਾਂ ਨੂੰ ਸੰਮਨ ਤਾਂ ਗਿਆ ਹੋਇਆ ਨਾ, ਸੰਮਨ ਗਿਆ ਹੋਇਆ। ਐਫ ਆਈ ਆਰ ਜਿਹੜੀ ਆ ਉਹਨਾਂ ਦੇ ਨਾਂ ਦੇ ਉੱਤੇ ਪ੍ਰਾਪਰਟੀ ਵੀ ਹੈਗੀ ਆ, ਉਹਨਾਂ ਦੇ ਨਾਂ ਦੇ ਉੱਤੇ ਕੰਪਨੀ ਵੀ ਬਣਾਈ ਗਈ ਆ, ਪੈਸਾ ਵੀ ਲਿਆਂਦਾ ਗਿਆ ਚੈਨਲਾਈਜ਼ ਕਰਕੇ। ਪੁੱਛਗਿੱਛ ਤਾਂ ਕਰੇਗੀ Vigilance. ਜੇ ਪੁੱਛਗਿੱਛ ਵਿੱਚ ਇਹ ਸਾਫ਼ ਹੋ ਜਾਂਦਾ ਕਿ ਨਹੀਂ ਇਹ ਸਹੀ ਹੈ, ਇਹ ਪੈਸੇ ਬਾਰੇ ਇਹਨਾਂ ਨੂੰ ਨਹੀਂ ਪਤਾ, BikramMajithia ਨੇ ਹੀ ਇਹਨਾਂ ਦੇ ਸਾਈਨ ਕਰਕੇ ਘੁਮਾਇਆ ਜਾਂ ਕੀਤਾ, ਤੇ Vigilance ਦੇ ਅਫਸਰ ਸੈਟੀਸਫਾਈ ਹੋਣਗੇ, ਨਹੀਂ ਉਹਨੂੰ ਐਫ ਆਈ ਆਰ 'ਚ ਅਰੈਸਟ ਕਰਨਗੇ। ਅਦਰਵਾਈਜ਼ ਨਹੀਂ ਤਾਂ ਫਿਰ ਅਰੈਸਟ ਤਾਂ ਕੀਤਾ ਜਾ ਸਕਦਾ ਨਾ, ਜੇ ਉਹਨਾਂ ਦੇ ਨਾਂ ਦੇ ਉੱਤੇ ਉਹਨਾਂ ਦੇ ਖਾਤਿਆਂ ਦਾ ਇਸਤੇਮਾਲ ਕੀਤਾ ਗਿਆ, ਪ੍ਰਾਪਰਟੀਆਂ ਖਰੀਦਣ ਲਈ ਉਹਨਾਂ ਦੇ ਨਾਂ ਦਾ ਇਸਤੇਮਾਲ ਕੀਤਾ ਗਿਆ, ਤੇ ਉਹ ਜਿਹੜਾ ਵਾ ਉਹਦੇ ਬਾਰੇ ਵਿਜੀਲੈਂਸ ਬਿਊਰੋ ਚੰਗੀ ਤਰ੍ਹਾਂ ਤਹਿਕੀਕਾਤ ਕਰੇਗਾ ਵੀ ਇਹ ਪੈਸਾ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ। ਅਗਰ ਉਹ ਸੈਟੀਸਫੈਕਸ਼ਨ ਹੋ ਜਾਊਗੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਜੇ ਨਹੀਂ ਹੋਏਗੀ ਫਿਰ ਉਹ ਆਪਣੇ ਉਹਨਾਂ ਨੂੰ ਕਸਟੋਡੀਅਲ ਇੰਟਰੋਗੇਸ਼ਨ ਚਾਹੀਦੀ ਹੋਏਗੀ ਤੇ ਗ੍ਰਿਫਤਾਰ ਕਰ ਲੈਣਗੇ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ, ਬਣੇ ਰਹੋ OneIndia Punjabi ਤੇ।